ਇੱਕ ਜ਼ਮਾਨੇ ਕੇ ਬਾਅਦ ਆਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਸਾਡਾ ਤੀਸਰਾ ਦਿਨ ਯਾਤਰਾ ਦਾ। ਅਸੀਂ ਰਹਿ ਗਏ ਸੀ ਪਰਮੇਸ਼ਰ ਦਵਾਰ ਗੁਰੂ ਘਰ। ਰਾਤ ਅਸੀਂ ਇੱਥੇ ਸੀਗੇ, ਰੂਮ ਲੈ ਲਿਆ ਸੀਗਾ ਤੇ ਹੁਣ ਅਸੀਂ ਜਾਂਦੇ ਆਂਗੇ ਪਟਿਆਲਾ, ਦੁਖਨਿਵਾਰਨ ਸਾਹਿਬ ਗੁਰਦੁਆਰੇ 'ਚ ਜਾਵਾਂਗੇ। ਸੁਬਾਹ ਸੁਬਾਹ ਕੀਰਤਨ ਸੁਣ ਕੇ ਬਹੁਤ ਵਧੀਆ ਲੱਗਿਆ, ਗੁਰੂ ਘਰ ਮੱਥਾ ਟੇਕ ਕੇ। ਇੱਥੇ ਚੌਵੀ ਘੰਟੇ ਲੰਗਰ ਚੱਲਦਾ, ਚੌਵੀ ਘੰਟੇ। ਦੇਖੋ ਜੀ ਸੁਬਾਹ ਸੁਬਾਹ ਗੁਰੂ ਘਰ। ਚਲੋ ਜੀ, ਬਾਕੀ ਅਸੀਂ ਚੱਲਦੇ ਆਂਗੇ ਹੁਣ। ਫਿਰ ਵੀ ਦਿਨ ਚੜ੍ਹ ਗਿਆ, ਉੱਠੇ ਤਾਂ ਚਾਰ ਵਜੇ ਤੇ ਮਤਲਬ ਮੱਲੀ ਬੱਸ ਦਾ ਟਾਈਮ ਹੋ ਜਾਂਦਾ ਹੈਗਾ। ਹੁਣ ਤਾਂ ਉਹੀ ਪੰਜ ਵਜੇ ਦਿਨ ਚੜ੍ਹ ਜਾਂਦਾ ਹੈਗਾ। ਚਲੋ ਜੀ ਠੀਕ ਹੈ। ਬੋਤਲ ਵੀ ਚੱਕੀ ਹੈ ਨਾਲ। ਚਲੋ ਜੀ ਚੱਲੀਏ।
ਨਾਨਕ ਦੋਵੇਂ ਗੁਰੀਆਂ ਹਾਇ ਨ ਗਾਈ ਪਾਇ ਪੌੜੀ ਜਿਤ ਰਸ ਪਾਈਐ, ਸੋ ਸਾਹਿਬ ਸਦਾ ਸਮਾਈਐ। ਜਿਨ ਕਤ ਪਾਈਐ ਆਪਣਾ ਤਾ ਕਾਲ ਬੁਰੀ ਕਿਉ ਕਾਟੀਐ। ਮਨ ਮੁਲ ਕੀਜੈ ਬੇਲੰਬੀ ਨਦਰੀ ਨਿਹਾਲੀਐ, ਜੋ ਸਾਹਿਬ ਨਾਲ ਹਾਰੀਐ ਤੇ ਮੈਂ ਤਿਨ ਪੂਜੇ ਸਭ ਕੋਈ, ਜਿਨ ਸਤਿਗੁਰ ਪਿਆਰਾ ਸੇਵਿਆ, ਤਿਨ ਸੁਖ ਸਦ ਹੋਏ।
ਕੀਰਤਨ ਦੇਖੋ ਕਿੰਨਾ ਸੋਹਣਾ ਚੱਲ ਰਿਹਾ ਹੈ।
ਜਿਨ ਨਾਨਕ ਸਤਿਗੁਰ ਭੇਟਿਆ, ਤਿਨ ਮਿਲਿਆ ਹਰ ਸੋਏ, ਹਰ ਸੋਏ।
ਪਰਮੇਸ਼ਰ ਦਰਬਾਰ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ, ਬਹੁਤ ਜ਼ਿਆਦਾ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ। ਬਹੁਤ ਵਧੀਆ ਇੱਥੇ ਪ੍ਰਬੰਧ ਨੇ, ਲੰਗਰ ਚੌਵੀ ਘੰਟੇ ਚੱਲਦਾ ਹੈ।
ਆਪ ਗਵਾਏ ਸੇਵਾ ਕਰੇ ਤਾਂ ਪਾਏ ਮਾਂ ਨਾਨਕ।
ਚਲੋ ਜੀ, ਆਪਾਂ ਆ ਗਏ ਸੀ ਬਾਹਰੇ, ਹੁਣ ਆਪਾਂ ਚੱਲਦੇ ਹਾਂ। ਸੁਬਾਹ ਸੁਬਾਹ ਤਾਂ ਤੁਰਿਆ ਜਾਊਗਾ, ਜਦੋਂ ਧੁੱਪ ਚੜ੍ਹ ਗਈ ਫਿਰ ਤਾਂ ਬਾਹਲਾ ਔਖਾ ਤੁਰਨਾ, ਬਹੁਤ ਜ਼ਿਆਦਾ ਔਖਾ। ਹੁਣ ਤਾਂ ਚਲੋ ਜਿੰਨਾ ਕੁ ਤੁਰ ਸਕਦੇ ਉਨਾ ਕੁ ਤੁਰਾਂਗੇ ਜਲਦੀ ਜਲਦੀ, ਹੁਣ ਬਹੁਤ ਔਖਾ। ਪਾਣੀ ਭਰ ਲਈਏ, ਪਾਣੀ ਨਾਲ ਹੀ ਚੱਲਾਂਗੇ। ਉਹਦੇ ਉਹ ਕਹਿੰਦਾ ਹਵੇਲੀ ਚ ਆ ਜਾਓ, ਆ ਜਾਓ ਕਹਿੰਦਾ ਉਰੇ। ਉਹ ਆ ਗਿਆ ਸੂਰਜ, ਹਾਏ ਹਾਏ।
ਆਪਦੇ ਸਮੇਂ ਦਾ, ਆਪਦੀ ਆਪਦੀ ਡਿਊਟੀ ਦਾ ਪੱਕਾ ਹੈ ਬੰਦਾ ਉਹ ਵੀ ਬਾਈ।
ਹਾਂ, ਛੇ ਵੀ ਨਹੀਂ ਵੱਜਣ ਦਿੰਦਾ ਹੈਗਾ ਇਹ ਤਾਂ।
ਡਿਊਟੀ ਟਾਈਮ ਤੇ ਆ ਗਿਆ।
ਬਸ ਹੁਣ ਲੱਗ ਜੂ ਸੇਕ ਡੇਗਣ ਥੋੜੇ ਜਿਹੇ ਟਾਈਮ ਤੱਕ।
ਹਵਾ ਵੀ ਨਹੀਂ ਚੱਲਦੀ ਅੱਜ ਫਿਰ, ਸਾਡੇ ਵੀ ਨਹੀਂ ਚੱਲਦੀ
ਹੋਰ ਅੱਜ ਹਵਾ ਵੀ ਨਹੀਂ ਚੱਲਦੀ ਹੈਗੀ ਬਿਲਕੁਲ ਵੀ, ਪੱਤਾ ਵੀ ਨਹੀਂ ਹਿੱਲਦਾ ਹੈਗਾ, ਨਾ ਕੱਲ ਚੱਲਦੀ ਸੀਗੀ। ਚਲੋ ਜਾਣਾ ਤਾਂ ਹੈਗਾ ਹੀ ਹੈ। ਲਓ ਜੀ, ਆਪਾਂ ਪਹੁੰਚ ਗਏ ਪਟਿਆਲਾ ਨਹਿਰ ਤੇ।
ਦਸ ਕਿਲੋਮੀਟਰ ਨਾ ਤੇ ਚਾਰ ਘੰਟੇ।
ਕੁੱਤਿਆਂ ਦਾ ਬਚ ਕੇ ਉਹ ਛਾਲ ਮਾਰੀ, ਦੇਖ ਲੈ ਕਿੱਥੇ ਤੋਂ ਕਿੱਥੇ। ਲੀਲਾ ਭਵਨ ਚੌਂਕ ਹੈ। ਪਟਿਆਲਾ ਵੀ ਕਾਫੀ ਵੱਡਾ ਹੈ ਹਨਾ। ਉਧਰ ਜਾਣਾ ਆਪਾਂ ਨੇ ਨਾ ਦੁੱਖ ਨਿਵਾਰਨ ਸਾਹਿਬ। ਹਾਂਜੀ, ਅੱਜ ਅਸੀਂ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰੂ ਘਰ ਚ ਆ ਗਏ ਸੀਗੇ ਤੇ ਇੱਥੇ ਵੀ ਇੱਥੇ ਅਸੀਂ ਕਮਰਾ ਲੈ ਲਿਆ ਸੀਗਾ, ਲੰਗਰ ਛਕ ਲਿਆ। ਪਹਿਲਾਂ ਰੈਸਟ ਕਰੀ ਸੀਗੀ, ਸੋ ਗਏ ਸੀਗੇ, ਥੱਕ ਗਏ ਸੀ, ਧੁੱਪ ਬਹੁਤ ਤੇਜ਼ ਸੀਗੀ। ਹੁਣ ਲੰਗਰ ਛਕ ਕੇ ਜਾ ਰਹੇ ਹਾਂ ਫਿਰ ਦੁਬਾਰੇ ਰੂਮ। ਕੱਲ੍ਹ ਨੂੰ ਫਿਰ ਮਿਲਾਂਗੇ ਦੂਸਰੀ ਵੀਡੀਓ ਨਾਲ। ਅੱਜ ਤੀਸਰਾ ਦਿਨ ਸੀ ਸਾਡਾ। ਚਲੋ ਠੀਕ ਹੈ।